ਦੋਸਤੋ, ਅੱਜ ਇੱਕ ਸੱਜਣ ਨੇ, ਅਨੰਦਪੁਰ ਸਾਹਿਬ ਦੇ ਰਹਿਣ ਵਾਲੇ ਨੇ, ਚੰਡੀਗੜ੍ਹ ਤੋਂ ਫੋਨ ਕੀਤਾ ਤੇ ਦੋ ਨੁਕਤੇ ਮੇਰੇ ਕੋਲ ਪੁੱਛੇ। ਮੈਂ ਉਹ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੇ ਕਰਨਾ ਚਾਹਾਂਗਾ। ਉਸ ਦਾ ਸਵਾਲ ਸੀ ਕਿ ਕੀ ਗੁਰਦਿੱਤਾ, ਜਿਹੜਾ ਗੁਰੂ ਹਰਿਰਾਏ ਸਾਹਿਬ ਦਾ ਬੇਟਾ ਸੀਗਾ ਔਰ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਦਾ ਬੇਟਾ ਸੀ, ਕਿ ਗੁਰਦਿੱਤਾ ਤੇ Sri Chand ਜਿਹੜੇ ਨੇ ਉਹ ਸਿੱਖੀ ਦਾ ਹਿੱਸਾ ਸਨ? ਗੁਰਦਿੱਤਾ ਗੁਰੂ ਹਰਗੋਬਿੰਦ ਸਾਹਿਬ ਦਾ ਸਭ ਤੋਂ ਵੱਡਾ ਬੇਟਾ ਸੀਗਾ। ਇਹਦਾ ਜਨਮ ਡੋਡੀ ਭਾਈ 'ਚ ਹੋਇਆ ਸੀਗਾ। ਇਹਦੇ ਬਾਰੇ ਦੋ ਖਾਸ ਨੁਕਤੇ ਹਨ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਗੁਰਦਿੱਤਾ ਜਿਹੜਾ ਉਸ ਨੂੰ ਗੁਰਗੱਦੀ ਦੇ ਕਾਬਿਲ ਨਹੀਂ ਸਮਝਿਆ ਗਿਆ। ਇਹ ਅਸੀਂ ਸਾਰੇ ਜਾਣਦੇ ਹਾਂ। ਕਿਉਂ ਨਹੀਂ ਸਮਝਿਆ ਗਿਆ? ਕਿਉਂਕਿ ਉਹਦੇ ਵਿੱਚ ਅਜਿਹੀਆਂ ਗੱਲਾਂ ਸਨ ਜਿਹੜੀਆਂ ਗੁਰਮਤਿ ਦੇ ਉਲਟ ਸਨ। ਉਹਨਾਂ 'ਚ ਇੱਕ ਹੋਰ ਵੀ ਗੱਲ ਸੀ ਵੀ ਉਸਨੇ ਪਿਤਾ ਦੇ ਆਖਣ ਦੇ ਰੋਕਣ ਦੇ ਬਾਵਜੂਦ ਦੂਸਰਾ ਵਿਆਹ ਕੀਤਾ ਸੀ। ਕੋਈ ਵਿਆਹ ਦੀ ਦੂਸਰੇ ਦੀ ਪਾਬੰਦੀ ਨਹੀਂ ਹੈ, ਗੁਰੂਆਂ 'ਚ ਪਾਬੰਦੀ ਨਹੀਂ, ਪਰ ਉਸਨੇ ਵਿਆਹ ਉਸ ਨਾਲ ਕੀਤਾ ਸੀ ਜਿਹਨੂੰ ਗੁਰੂ ਸਾਹਿਬ ਬੇਟੀ ਕਿਹਾ ਕਰਦੇ ਸਨ ਤੇ ਲੋਕ ਕਹਿੰਦੇ ਸਨ ਵੀ ਇਹ ਤਾਂ ਭੈਣ ਭਰਾ ਦਾ ਰਿਸ਼ਤਾ ਵਾਲੀ ਗੱਲ ਹੈ। ਇਸ ਕਰਕੇ ਗੁਰੂ ਸਾਹਿਬ ਨੇ ਉਸ ਨੂੰ ਰੱਦ ਕੀਤਾ ਸੀ। ਪੁੱਤਰੀ ਕੌਲ ਨਾ ਪਾਲਿਓ ਤਾਂ Sri Chand ਨੇ ਵੀ ਕੀਤਾ ਸੀਗਾ ਤੇ ਗੁਰਦਿੱਤਾ ਨੇ ਬਿਲਕੁਲ Sri Chand ਦੀ ਨਕਲ ਮਾਰ ਕੇ ਪਿਤਾ ਦਾ ਕਹਿਣਾ ਮੰਨਣ ਤੋਂ ਨਾ ਕਰ ਦਿੱਤੀ ਸ਼ਰੇਆਮ, ਔਰ ਅਜਿਹੇ ਨੁਕਤੇ ਤੇ ਨਾ ਕੀਤੀ ਜਿਹੜਾ ਲੋਕਾਂ ਵਿੱਚ ਜਿਹੜਾ ਉਹ ਬਹੁਤ ਚਰਚਾ ਦਾ ਨੁਕਤਾ ਬਣਿਆ। ਫਿਰ ਦੂਸਰੀ ਗੱਲ ਇਹ ਹੈ ਕਿ ਇੱਕ ਉਹਦੇ ਨਾਲ ਨਾਲ ਕਹਾਣੀ ਜੁੜੀ ਹੋਈ ਵੀ ਉਹਨੇ ਮਰੀ ਹੋਈ ਗਾਂ ਜਵਾਈ ਸੀ ਗੁਰਦਿੱਤੇ ਨੇ। ਇਹ ਤਾਂ ਗੱਪਾਂ ਹੁੰਦੀਆਂ ਹਨ, ਕੋਈ ਮਰੀ ਗਾਂ ਜਾਂ ਮਰਿਆ ਬੰਦਾ ਕੋਈ ਜਿੰਦਾ ਨਹੀਂ ਕੀਤਾ ਜਾ ਸਕਦਾ ਜਿਸ ਦੇ ਸਵਾਸ ਪੂਰੇ ਹੋ ਗਏ ਆ। ਜੇ ਤੇ ਮੰਨ ਲਓ ਅਚਾਨਕ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਵੀ ਵਿੱਚੋਂ ਕੁਝ ਚਿਰ ਲਈ ਸਾਹ ਰੁਕਿਆ ਰਹਿੰਦਾ, ਇਹ ਤਾਂ ਸਾਇੰਸ ਵਿੱਚ ਵੀ ਘਟਨਾਵਾਂ ਹੋਈਆਂ ਨੇ। ਕੋਈ 6 ਮਹੀਨੇ ਬਾਅਦ, 6 ਘੰਟੇ ਬਾਅਦ, 12 ਘੰਟੇ ਬਾਅਦ, 24 ਘੰਟੇ ਬਾਅਦ ਹੀ ਜਿਹੜਾ ਮੁਰਦਾ ਜਿੰਦਾ ਹੋ ਗਿਆ। ਇਹੋ ਜਿਹੀਆਂ ਖਬਰਾਂ ਅਸੀਂ ਪੜ੍ਹਦੇ ਹਾਂ ਵੀ ਸ਼ਮਸ਼ਾਨ ਭੂਮੀ 'ਚ ਲੈ ਗਏ ਤੇ ਉੱਥੇ ਜਾ ਕੇ ਮਸਾਣਾ ਵਿੱਚ ਜਾ ਕੇ ਬੰਦਾ ਉੱਠ ਪਿਆ, ਜਾਂ ਕਬਰ 'ਚ ਪਾਉਣ ਲੱਗੇ ਤੇ ਇੱਕ ਬੰਦਾ ਉੱਠ ਪਿਆ, ਕਿਉਂਕਿ ਕੁਝ ਘੰਟਿਆਂ ਲਈ ਸਾਹ ਰੁਕ ਜਾਣਾ ਜਿਹੜਾ ਹੈ ਇਹ ਵੱਡੀ ਗੱਲ ਨਹੀਂ ਹੈ, ਸਾਇੰਸ ਮੰਨਦੀ ਹੈ ਵੀ ਇਸ ਤਰ੍ਹਾਂ ਕਈ ਵਾਰੀ ਜਿਹੜੀ ਹੈ ਵਿੱਚੋਂ ਬਲੋਕ ਆ ਜਾਂਦਾ ਹੈ ਤੇ ਉਸ ਨੂੰ ਤੁਸੀਂ ਮਰਿਆ ਨਹੀਂ ਕਹਿ ਸਕਦੇ, ਮਰਿਆ ਤੋਂ ਜਿੰਦਾ ਹੋਇਆ ਨਹੀਂ ਕਹਿ ਸਕਦੇ, ਜਿਸ ਤਰ੍ਹਾਂ ਕਿ ਇਹ ਗੱਪ ਆਮ ਤੌਰ ਤੇ ਮਸ਼ਹੂਰ ਕੀਤੀ ਗਈ ਹੈ। ਇਸ ਤਰ੍ਹਾਂ ਜਾਨਵਰਾਂ ਦੀ ਜਿਹੜੀ ਗੱਲ ਹੈ ਵੀ ਉਹਨੇ ਮਰੀ ਹੋਈ ਗਾਂ ਜਵਾਈ ਹੈ, ਕਈ ਗੁਰੂਆਂ ਦੇ ਨਾਲ ਵੀ ਜਿਹੜੇ ਉਹਨਾਂ ਦੇ ਪੁੱਤਰਾਂ ਦੇ ਨਾਲ ਵੀ ਜਿਹੜੀਆਂ ਅਟੱਲ ਦੇ ਨਾਲ ਵੀ ਉਹਨੇ ਬੰਦਾ ਜਿਹੜਾ ਸੀਗਾ ਦੋਸਤ ਜਿਉਂਦਾ ਕਰਤਾ ਮਰਿਆ ਹੋਇਆ, ਤੇ ਗਾਂ ਮਰੀ ਜਿੰਦੀ ਕਰਨਾ, ਇੱਦਾਂ ਦੀ ਭਗਤ ਨਾਮਦੇਵ ਦੇ ਨਾਲ ਇਹੋ ਜਿਹੀਆਂ ਗੱਪਾਂ ਜਿਹੜੀਆਂ ਨੇ ਨਾ, ਇਹ ਬਾਅਦ 'ਚ ਕਹਾਣੀਆਂ ਜੁੜ ਜਾਂਦੀਆਂ ਨੇ। ਸੋ ਗੁਰਦਿੱਤਾ ਨੇ ਆਪ ਜਾਂ ਉਹਦੇ ਚੇਲਿਆਂ ਨੇ ਜਾਂ ਕਿਸੇ ਹਾਲਤ ਵਿੱਚ ਇਹ ਜਿਹੜੀ ਗੱਪ ਸ਼ੁਰੂ ਹੋ ਗਈ ਕਿ ਉਹਨੇ ਮਰੀ ਗਾਂ ਨੂੰ ਜਿੰਦਾ ਕੀਤਾ ਸੀ।
ਕੋਈ ਮਰੇ ਹਾਥੀ ਨੂੰ ਵੀ ਜਿੰਦਾ ਕਰ ਦਿੰਦੇ। ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਇਹ ਮਿਥਾਸ ਦੇ ਵਿੱਚ ਗੱਲਾਂ ਨੇ, ਪੁਰਾਣਾਂ ਵਿੱਚ ਵੀ ਆਉਂਦੀਆਂ ਨੇ, ਜਾਤਕ ਕਥਾਵਾਂ ਵਿੱਚ ਇਹੋ ਜਿਹੇ ਤੁਹਾਨੂੰ ਗੱਲਾਂ ਲੱਭ ਪੈਣਗੀਆਂ ਜਿਹੜੀਆਂ ਕਿ ਲੋਕਾਂ ਨੇ ਆਪਣੇ ਆਗੂਆਂ ਨਾਲ ਜਾਂ ਉਹਨਾਂ ਨੇ ਆਪਣੇ ਨਾਂ ਨਾਲ ਜੋੜੀਆਂ। ਅੱਜ ਦੇ ਸਾਧ ਵੀ ਜੋੜਦੇ ਪਏ ਨੇ, ਸਾਧ ਵੀ ਕਈ ਨੂੰ ਮਰਦਿਆਂ ਨੂੰ ਜਿੰਦਾ ਕਰ ਦਿੰਦੇ ਆ ਤੇ ਕਈ ਮੁਰਦਿਆਂ ਨੂੰ ਅੰਮ੍ਰਿਤ ਵੀ ਛਕਾ ਦਿੰਦੇ। ਇਹੋ ਜਿਹਾ ਪਖੰਡ ਜਿਹੜਾ ਇਹਨਾਂ ਸਾਧਾਂ ਨੇ ਅੱਜ ਕੱਲ੍ਹ ਕੀਤਾ ਹੋਇਆ ਹੈ। ਨਿਰਮਲਿਆਂ ਦਾ ਤੇ ਉਦਾਸੀਆਂ ਦਾ ਅਸਰ ਹੈ। ਇਹ ਉਹੀ ਨਿਰਮਲਾ ਤੇ ਉਦਾਸੀ ਪੈਟਰਨ ਜਿਹੜਾ ਸੀ, Sri Chand ਜਿਹੜਾ ਸੀਗਾ ਉਦਾਸੀ ਸੀਗਾ ਤੇ ਗੁਰਦਿੱਤਾ ਵੀ ਜਿਹੜਾ ਬਾਅਦ ਵਿੱਚ ਉਦਾਸੀ ਬਣਿਆ। ਇਹ ਮੈਂ ਤੁਹਾਡੇ ਨਾਲ ਇਹਦਾ ਅੱਗੇ ਬਾਅਦ 'ਚ ਚਰਚਾ ਕਰਾਂਗਾ। ਇਹ ਕਿਹਾ ਜਾਂਦਾ ਵੀ Sri Chand ਨੇ ਉਦਾਸੀਆਂ ਦੀ ਗੱਦੀ ਜਿਹੜੀ ਹੈ ਉਹ ਗੁਰਦਿੱਤਾ ਨੂੰ ਦਿੱਤੀ ਸੀ। ਇਹ ਗੱਲ ਸਮਝਣ ਵਾਲੀ ਹੈ ਕਿ ਗੁਰਦਿੱਤਾ ਜਦੋਂ ਪਹਿਲਾਂ ਗੁਰੂ ਸਾਹਿਬ ਤੋਂ ਬਾਗੀ ਹੋਇਆ ਤੇ ਗੁਰੂ ਸਾਹਿਬ ਨੇ ਉਸ ਨੂੰ ਰੱਦ ਕਰ ਦਿੱਤਾ, ਉਸ ਨੂੰ ਸਿੱਖੀ ਦਾ ਹਿੱਸਾ ਜਿਹੜਾ ਹੈ ਪ੍ਰਚਾਰ ਦਾ ਹਿੱਸਾ ਵੀ ਨਹੀਂ ਰਹਿਣ ਦਿੱਤਾ। ਪਰ ਜਦੋਂ ਉਸ ਨੇ ਆਪਣੀ ਗਲਤੀ ਮੰਨੀ ਹੈ ਤਾਂ ਗੁਰੂ ਸਾਹਿਬ ਨੇ ਜਦੋਂ ਬਿਲਾਸਪੁਰ ਔਰ ਹੰਡੂਰ ਦੇ ਰਾਜੇ ਗੁਰੂ ਸਾਹਿਬ ਕੋਲ ਆਏ ਨੇ ਅੰਮ੍ਰਿਤਸਰ ਗੁਰੂ ਦਾ ਚੱਕ ਵਿੱਚ, ਜਿਹਨੂੰ ਹੁਣ ਅੰਮ੍ਰਿਤਸਰ ਕਹਿੰਦੇ ਆ, ਤੇ ਉੱਥੇ ਆ ਕੇ ਉਹਨਾਂ ਨੇ ਜਦੋਂ ਗੁਰੂ ਸਾਹਿਬ ਨੇ ਕਿਹਾ ਵੀ ਸਾਡੇ ਡਿਫੈਂਸ ਵਾਸਤੇ ਤੁਸੀਂ ਸਾਡੇ ਨੇੜੇ ਤੇੜੇ ਤੁਸੀਂ ਕੋਈ ਜਿਹੜਾ ਆਪਣਾ ਸੈਂਟਰ ਕਾਇਮ ਕਰੋ, ਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਕੀਰਤਪੁਰ ਜਿਹੜੀ ਹੈ ਉਹ ਥਾਂ ਉਹਨਾਂ ਨੂੰ ਪੈਸੇ ਦੇ ਕੇ ਖਰੀਦ ਲਈ, ਕਿਉਂਕਿ ਸਿੱਖ ਸੈਂਟਰ ਵਾਸਤੇ ਕਦੇ ਜਗ੍ਹਾ ਮੁਫਤ ਨਹੀਂ ਲਈ। ਗੁਰੂ ਰਾਮਦਾਸ ਸਾਹਿਬ ਨੇ ਵੀ ਜਦੋਂ ਚੱਕ ਗੁਰੂ ਦਾ ਚੱਕ ਅੰਮ੍ਰਿਤਸਰ ਬੰਨਿਆ ਤੇ ਉਹਦੀ ਵੀ ਪਿੰਡ ਤੁੰਗ ਦੇ ਜ਼ਮੀਂਦਾਰਾਂ ਕੋਲ ਜ਼ਮੀਨ ਲਈ ਸੀ। ਤੋ ਕੀਰਤਪੁਰ ਦੀ ਜ਼ਮੀਨ ਲੈ ਕੇ ਉਹਨਾਂ ਨੇ ਗੁਰਦਿੱਤੇ ਨੂੰ ਦੇ ਦਿੱਤੀ ਵੀ ਉਹ ਉੱਥੇ ਜਾ ਕੇ ਰਹਿਣ ਲੱਗ ਪਵੇ। ਇਹ ਵੀ ਹੋ ਸਕਦਾ ਵੀ ਸੋਚਿਆ ਵੀ ਇਹ ਸੰਗਤ ਤੋਂ ਦੂਰ ਰਵੇ ਤੇ ਤਾਂ ਜੋ ਇਸ ਨੂੰ ਪਤਾ ਲੱਗੇ ਕਿ ਜਿਹੜਾ ਇਕੱਲੇ ਰਹਿਣ ਦਾ ਜਿਹੜਾ ਉਹ ਕਿਸ ਤਰ੍ਹਾਂ ਰਿਹਾ ਜਾ ਸਕਦਾ ਹੈ। ਤੋ ਗੁਰਦਿੱਤਾ ਗਿਆ ਤੇ ਉੱਥੇ ਕਿਉਂਕਿ Sri Chand ਜਿਹੜਾ ਘੁੰਮ ਰਿਹਾ ਸੀਗਾ, ਉਹਨੇ Sri Chand ਕੋਲੋਂ ਉਹਦੀ ਮੋੜੀ ਗੜਾ ਲਈ, ਜਿੱਦਾਂ ਤਣਾ ਗੱਡ ਕੇ ਤੇ ਇੱਕ ਸ਼ਹਿਰ ਦਾ ਨੀਂਹ ਪੱਥਰ ਰੱਖਣ ਦਾ ਜਿਹੜਾ ਰਿਵਾਜ ਪੁਰਾਣਾ ਸੀਗਾ, ਉਹਦੇ ਕੋਲ ਮੋੜੀ ਗੜਵਾ ਲਈ। ਤੇ Sri Chand ਦੇ ਬਾਰੇ ਵੀ ਅਸੀਂ ਜਾਣਦੇ ਹਾਂ ਵੀ ਉਹਨਾਂ ਨੇ ਵੀ ਉਹਦੇ ਵੀ ਬੜੀਆਂ ਗੱਪਾਂ ਬਣਾਈਆਂ ਹੋਈਆਂ ਉਹਦੇ ਚੇਲਿਆਂ ਨੇ ਵੀ, ਕਿ ਉਹ ਗੁਰੂ ਸਾਹਿਬ ਕੋਲ ਜਾਂਦਾ ਸੀ, ਗੁਰੂ ਸਾਹਿਬ ਨੂੰ 500 ਰੁਪਈਆ ਸਾਲ ਦਾ ਦਿੰਦੇ ਸੀ, ਗੁਰੂ ਸਾਹਿਬ ਮੱਥਾ ਟੇਕਦੇ ਸੀ, ਉਹਨੂੰ ਉੱਚਾ ਬਿਠਾਉਂਦੇ ਸੀ, ਦਾੜੀ ਨਾਲ ਉਹਦੇ ਪੈਰ ਸਾਫ਼ ਕਰਦੇ ਸੀ। ਇਹ ਗੱਪਾਂ ਜਿਹੜੀਆਂ ਨੇ ਨਾ Sri Chand ਦੇ ਚੇਲਿਆਂ ਨੇ ਬਹੁਤ ਫੈਲਾਈਆਂ ਹੋਈਆਂ ਨੇ। Sri Chand ਨੂੰ ਜਦੋਂ ਜ਼ਰੂਰਤ ਹੁੰਦੀ ਸੀ ਤੇ ਉਹ ਜਿਸ ਤਰ੍ਹਾਂ ਆਮ ਉਦਾਸੀ ਲੋਕ ਮੰਗਣ ਤੁਰ ਪੈਂਦੇ ਨੇ, ਉਹ ਇਸ ਤਰ੍ਹਾਂ ਦਾ ਉਹ ਵੀ ਕੰਮ ਕਰਿਆ ਕਰਦਾ ਸੀਗਾ। ਤੇ ਕੀਰਤਪੁਰ ਉਹਨਾਂ ਦੇ ਵਿੱਚ ਬੈਠਾ ਸੀਗਾ, ਕੀਰਤਪੁਰ ਦਾ ਨਾਂ ਨਹੀਂ ਸੀ ਉਸ ਜਗ੍ਹਾ ਦਾ, ਇਹ ਚਾਰ ਪਿੰਡਾਂ ਦਾ ਸਮੂਹ ਸੀਗਾ। ਤੇ ਇੱਥੇ ਜਦੋਂ Sri Chand ਕੋਲੋਂ ਜਿਹੜਾ ਪਿੰਡ ਦੀ ਨੀਂਹ ਰਖਾਈ ਏ, ਉਸੇ ਵੇਲੇ Sri Chand ਨੇ ਉਹਨੂੰ ਕਿਹਾ ਵੀ ਮੈਂ ਆਪਣੇ ਚੇਲੇ ਜਿਹੜੇ ਨੇ, ਕਿਉਂਕਿ ਮੇਰੀ ਤਾਂ ਤਿਆਰੀ ਹੈ, Sri Chand ਤਕਰੀਬਨ ਉਸ ਤੋਂ ਕੁਝ ਮਹੀਨੇ ਬਾਅਦ ਹੀ ਉਹਦੀ ਮੌਤ ਹੋ ਗਈ ਹੈ, ਤੇ ਉਸ ਨੇ ਗੁਰਦਿੱਤਾ ਨੂੰ ਜਿਹੜਾ ਉਹ ਆਪਣੇ ਚੇਲੇ ਸੌਂਪ ਦਿੱਤੇ ਸਨ। ਤੇ ਗੁਰਦਿੱਤਾ ਵੀ ਸਮਝ ਗਿਆ ਸੀਗਾ ਵੀ ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਨੇ ਉਸ ਨੂੰ ਜੇ ਇਜਾਜ਼ਤ ਦਿੱਤੀ ਹੈ ਕੀਰਤਪੁਰ ਦੀ ਰਹਿਣ ਦੀ, ਤੇ ਇਹਦਾ ਮਤਲਬ ਉਸ ਨੂੰ ਵੀ ਉਹ ਸਿੱਖੀ ਦਾ ਪ੍ਰਚਾਰ ਕਰਨਾ ਪਵੇਗਾ। ਤੇ ਇਸ ਤਰ੍ਹਾਂ Sri Chand ਦੇ ਜਿਹੜੇ ਬਾਕੀ ਸਾਥੀ ਸਨ, ਉਹਦੇ ਚੇਲੇ ਸਨ ਅਲਮਸਤ ਵਗੈਰਾ, ਤੇ ਇਹਨਾਂ ਸਾਰਿਆਂ ਨੇ ਜਿਹੜਾ ਸਿੱਖ ਧਰਮ ਦਾ ਪ੍ਰਚਾਰ ਕੀਤਾ ਹੈ। ਔਰ ਜਦੋਂ ਤੱਕ ਇਹਨਾਂ ਕੋਲ ਤਾਕਤ ਨਹੀਂ ਆਈ, ਮਹਾਰਾਜਾ ਰਣਜੀਤ ਸਿੰਘ ਵੇਲੇ ਖਾਸ ਕਰਕੇ, ਜਦੋਂ ਬ੍ਰਾਹਮਣਾਂ ਤੇ ਡੋਗਰਿਆਂ ਨੇ ਜਿਹੜਾ ਇਹਨਾਂ ਨੂੰ ਗ੍ਰਾਂਟਾਂ ਦੇਣੀਆਂ ਸ਼ੁਰੂ ਕੀਤੀਆਂ ਤੇ ਉਦੋਂ ਇਹਨਾਂ ਨੇ ਜਿਹੜੇ ਸੁੱਖ ਰਹਿਣੇ ਹੋ ਗਏ, ਅਯਾਸ਼ ਹੋ ਗਏ। ਇਸੇ ਕਰਕੇ ਇਹ ਉਹੀ ਸਨ ਉਦਾਸੀ ਤੇ ਨਿਰਮਲੇ ਜਿਨ੍ਹਾਂ ਨੇ ਗੁਰਦੁਆਰਿਆਂ ਦਾ ਇੰਤਜ਼ਾਮ ਸੰਭਾਲਿਆ ਹੋਇਆ ਸੀਗਾ ਤੇ ਕਰਪਟ ਹੋ ਗਏ ਸਨ, ਮਹੰਤ ਸਨ। ਉਹਨਾਂ ਮਹੰਤਾਂ ਵਿੱਚੋਂ ਤੁਸੀਂ ਜਾਣਦੇ ਹੋ ਦਮਦਮੀ ਟਕਸਾਲ ਆਪਣੇ ਆਪ ਨੂੰ ਜਿਹੜੇ ਕਹਿੰਦੇ ਆ, ਹਰਕਤਾਂ ਤਾਂ ਗੁੰਡਿਆਂ ਵਾਲੀਆਂ ਕਰਦੇ ਆ ਤੇ ਹੈਨ ਆਪਣੇ ਆਪ ਨੂੰ ਦਮਦਮੀ ਟਕਸਾਲ ਕਹਿੰਦੇ, ਜਦ ਕਿ ਇਹ ਕੋਈ ਟਕਸਾਲ ਨਹੀਂ, ਇਹ ਨਿਰਮਲੇ ਨੇ। ਉਹੀ ਨਿਰਮਲੇ ਨੇ ਜਿਹੜੇ ਕਿ, ਕਿਉਂਕਿ ਇਹ ਆਪਣੇ ਆਪ ਨੂੰ ਸੂਰਤ ਸਿੰਘ ਤੇ ਸੰਤ ਸਿੰਘ ਦੀ ਪੀੜ੍ਹੀ ਕਹਿੰਦੇ। ਸੰਤ ਸਿੰਘ ਨਿਰਮਲਾ ਜਿਹੜਾ ਦਰਬਾਰ ਸਾਹਿਬ ਦਾ ਜਿਹੜਾ ਪ੍ਰਬੰਧਕ ਸੀਗਾ, ਉਸ ਦਾ ਪੁੱਤਰ ਗੁਰਮੁਖ ਸਿੰਘ, ਗੁਰਮੁਖ ਸਿੰਘ ਦਾ ਪ੍ਰਦੁਮਨ ਸਿੰਘ, ਇਹ ਸਾਰੇ ਦੇ ਸਾਰੇ ਜਿਹੜੇ ਨੇ ਇਹ ਦਰਬਾਰ ਸਾਹਿਬ ਤੇ ਹੋਰ ਗੁਰਦੁਆਰਿਆਂ ਤੇ ਕਾਬਜ਼ ਸਨ, ਨਿਰਮਲੇ ਸਨ। ਇਹਨਾਂ ਨੇ ਸਾਰੀਆਂ ਗਲਤ ਰੀਤੀਆਂ ਉੱਥੇ ਸ਼ੁਰੂ ਕੀਤੀਆਂ। ਤੋ ਇਹ ਜਿਹੜੇ ਨੇ ਉਦਾਸੀ ਤੇ ਨਿਰਮਲੇ ਜੋ ਨੇ, ਇਹਨਾਂ ਮਹੰਤਾਂ ਨੂੰ 1920 ਚ ਗੁਰਦੁਆਰਿਆਂ ਚੋਂ ਕੱਢਿਆ ਗਿਆ ਸੀ, ਪਰ ਹੁਣ ਫਿਰ ਆ ਕੇ ਇਹਨਾਂ ਨੇ ਕੰਟਰੋਲ ਕਰ ਲਿਆ SGPC ਤੇ ਔਰ ਅਕਾਲ ਤਖਤ ਤੇ ਕੰਟਰੋਲ ਕਰ ਲਿਆ। ਤੋ ਇਹ ਜਿਹੜੇ ਨੇ Sri Chand ਤੇ ਗੁਰਦਿੱਤਾ ਜਿਹੜੇ ਨੇ, ਇਹਨਾਂ ਦੀ ਆਪਸੀ ਦੋਸਤੀ ਜਿਹੜੀ ਇਹ ਇੱਥੋਂ ਤੱਕ ਸੀ। ਇਹ 1900 ਜਦੋਂ ਰਣਜੀਤ ਸਿੰਘ ਤੋਂ ਬਾਅਦ ਇਹਨਾਂ ਦੇ ਵਿੱਚ ਜਿਹੜਾ ਉਹ ਸਿੱਖੀ ਦਾ ਪ੍ਰਚਾਰ ਖਤਮ ਹੋ ਗਿਆ ਤੇ ਇਹ ਜਿਹੜੇ ਨੇ ਜਿੱਦਾਂ ਐਸਟੈਬਲਿਸ਼ ਸੈਂਟਰ ਹੁੰਦੇ ਇਹ ਕਰਨ ਲੱਗ ਪਏ। ਇਹ ਸੀਗਾ ਗੁਰਦਿੱਤਾ ਤੇ Sri Chand ਦਾ ਰਿਸ਼ਤਾ। ਇੱਕ ਹੋਰ ਗੱਲ ਇਹ ਹੈ ਕਿ ਕੀਰਤਪੁਰ ਸਾਹਿਬ ਦੀ ਇੱਕ ਹੋਰ ਗੱਲ ਜਿਹੜੀ ਉਹ ਇਹ ਹੈ ਜੁੜੀ ਹੋਈ ਹੈ, ਇੱਥੇ ਗੁਰਦਿੱਤਾ ਦੀ ਸਮਾਧ ਬਣੀ ਹੋਈ ਹੈ ਜਾਂ ਉਹਦਾ ਗੁਰਦੁਆਰਾ ਕਹਿ ਲਓ, ਕੁਝ ਬਣਿਆ ਹੋਇਆ, ਕਿਉਂਕਿ ਗੁਰਦਿੱਤਾ ਇੱਥੇ ਮਰਿਆ ਸੀਗਾ ਤੇ ਇੱਥੇ ਹੀ ਉਹਦੀ ਜਗ੍ਹਾ ਸੀ। Sri Chand ਇੱਥੇ ਮਰਿਆ ਸੀਗਾ, Sri Chand ਦੀ ਵੀ ਜਿਹੜੀ ਯਾਦਗਾਰ ਹੈ ਉਹ ਭਾਵੇਂ ਕਈ ਥਾਵਾਂ ਤੇ ਬਣੀ ਹੋਈ ਹੈ। ਤੋ ਗੁਰਦਿੱਤਾ ਦਾ ਗੁਰਦੁਆਰਾ ਹੈ ਜਿਹਦੇ ਬਾਰੇ ਕਈ ਕਹਿੰਦੇ ਵੀ ਗੁਰਦਿੱਤੇ ਦੇ ਗੁਰਦੁਆਰੇ ਨਾ ਜਾਓ ਤੇ ਕੀਰਤਪੁਰ ਦੀ ਯਾਤਰਾ ਪੂਰੀ ਨਹੀਂ ਹੁੰਦੀ। ਇਹ ਵੀ ਗੱਪ ਹੈ ਜਿਹੜੇ ਉਸ ਡੇਰੇ ਦੇ ਸੰਭਾਲਣ ਵਾਲੇ ਉਹਨਾਂ ਨੇ, ਉਹਦੇ ਚੇਲੇ ਨੇ, ਉਹਨਾਂ ਨੇ ਪ੍ਰਚਾਰੀ ਹੋਈ ਹੈ। ਇਹੋ ਜਿਹੀ ਗੱਪ ਕੀਰਤਪੁਰ ਵਿੱਚ ਇੱਕ ਹੋਰ ਵੀ ਹੈ। ਉੱਥੇ ਇੱਕ ਸਾਈਂ ਬੁੱਢਣ ਸ਼ਾਹ ਦੀ ਜਿਹੜੀ ਸਮਾਧ ਵੀ ਹੈ, ਕਬਰ ਵੀ ਹੈ, ਉਹਦਾ ਮਜ਼ਾਰ ਬਣਿਆ ਹੋਇਆ ਹੈ। ਤੇ ਗੁਰੂ ਨਾਨਕ ਸਾਹਿਬ ਜਦੋਂ ਇਸ ਪਾਸੇ ਆਏ ਨੇ ਤੇ ਉਹ ਇਸ ਬੁੱਢਣ ਸ਼ਾਹ ਨੂੰ ਮਿਲੇ ਸਨ ਤੇ ਬੁੱਢਣ ਸ਼ਾਹ ਦੀ ਬਾਅਦ ਚ ਮੌਤ ਹੋ ਗਈ ਤੇ ਉਹਦੇ ਜਿਹੜੇ ਉਹਦੀ ਔਲਾਦ ਸੀ, ਉਹਦੇ ਜਿਹੜੇ ਜਾਨਸ਼ੀਨ ਸਨ, ਉਹ ਵੀ ਉਹੀ ਕੰਮ ਕਰਦੇ ਰਹੇ। ਤੇ ਉਹ ਇੱਕ ਗੱਲ ਉਹਨਾਂ ਨੇ ਹੁਣ ਨਵੀਂ ਸ਼ੁਰੂ ਕਰ ਲਈ ਕਿ ਜਦੋਂ ਗੁਰੂ ਹਰਗੋਬਿੰਦ ਸਾਹਿਬ ਇੱਥੇ ਆਏ ਨੇ ਤੇ ਉਹ ਆ ਕੇ ਇਹਨਾਂ ਨੂੰ ਬੁੱਢਣ ਸ਼ਾਹ ਨੂੰ ਮਿਲੇ। ਬੁੱਢਣ ਸ਼ਾਹ ਸ਼ਾਇਦ ਹੋਵੇਗਾ ਜਾਂ ਉਸ ਤੇ ਔਲਾਦ ਹੋਵੇਗੀ, ਉਹ ਮਿਲੇ ਹੋਣਗੇ। ਤੇ ਇਹ ਕਹਿਣਾ ਵੀ ਉਹਨਾਂ ਨੇ ਕਹਾਣੀ ਜਿਹੜੀ ਬਣਾਈ ਹੈ ਕਿ ਗੁਰੂ ਨਾਨਕ ਸਾਹਿਬ ਨੂੰ ਬੁੱਢਣ ਸ਼ਾਹ ਨੇ ਦੁੱਧ ਪੇਸ਼ ਕੀਤਾ ਤੇ ਗੁਰੂ ਸਾਹਿਬ ਨੇ ਕਿਹਾ ਵੀ ਮੈਂ ਦੁੱਧ ਤੇਰੇ ਕੋਲ ਛੇਵੇਂ ਜਾਮੇ 'ਚ ਆ ਕੇ ਪੀਵਾਂਗਾ। ਗੁਰੂ ਹਰਗੋਬਿੰਦ ਸਾਹਿਬ ਦੇ ਰੂਪ ਵਿੱਚ ਉਹ ਆਏ ਤੇ ਉਹਨਾਂ ਨੇ ਆ ਕੇ ਦੁੱਧ ਪੀਤਾ। ਇਹ ਕਹਾਣੀ ਬੁੱਢਣ ਸ਼ਾਹ ਦੀ ਜਿਹੜੀ ਮਜ਼ਾਰ ਹੈ ਉਹਦੇ ਲੋਕਾਂ ਨੇ ਪ੍ਰਚਾਰੀ ਹੋਈ ਹੈ। ਉਹਨਾਂ ਇੱਕ ਇਹ ਵੀ ਪ੍ਰਚਾਰਿਆ ਵੀ ਜਿਹੜਾ ਸਿੱਖ ਕੀਰਤਪੁਰ ਆਉਂਦਾ ਤੇ ਬੁੱਢਣ ਸ਼ਾਹ ਦੀ ਸਮਾਧ ਤੇ ਨਹੀਂ ਜਾਂਦਾ, ਉਹਦੀ ਯਾਤਰਾ ਪੂਰੀ ਨਹੀਂ ਹੁੰਦੀ। ਨੰਬਰ 1, ਸਿੱਖੀ 'ਚ ਯਾਤਰਾ ਦਾ ਕੋਈ ਸਿਧਾਂਤ ਨਹੀਂ ਹੈ, ਕੋਈ ਕਨਸੈਪਟ ਨਹੀਂ ਹੈ ਵੀ ਯਾਤਰਾ ਕਰਨੀ। ਸਿੱਖ ਹਿਸਟੋਰੀਕਲ ਜਗ੍ਹਾ ਤੇ ਇਸ ਕਰਕੇ ਜਾਂਦਾ ਵੀ ਉਹਦੇ ਨਾਲ ਹਿਸਟਰੀ ਜੁੜੀ ਹੈ। ਪੁਰਾਣੀ ਥਾਂ, ਜਿਸ ਤਰ੍ਹਾਂ ਆਪਾਂ ਪੁਰਾਣੇ ਕਿਲ੍ਹੇ ਵੇਖਣ ਜਾਂਦੇ ਹਾਂ ਜਾਂ ਹੋਰ ਥਾਵਾਂ ਵੇਖਣ ਜਾਂਦੇ ਹਾਂ, ਉਹ ਇਸੇ ਤਰ੍ਹਾਂ ਹੀ ਉੱਥੇ ਜਾਂਦੇ ਨੇ। ਕੋਈ ਯਾਤਰਾ ਧਰਮ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ।
ਜੇ ਕਿਤੇ ਅੰਮ੍ਰਿਤਸਰ, ਪਟਨੇ, ਨਾਂਦੇੜ ਸਿੱਖ ਜਾਂਦਾ ਤੇ ਇਹਦਾ ਧਰਮ ਦੇ ਨਾਲ ਕੋਈ ਸੰਬੰਧ ਨਹੀਂ ਹੈ, ਕਿਉਂਕਿ ਉਹਦੇ ਨਾਲ ਹਿਸਟਰੀ ਜੁੜੀ ਹੋਈ ਹੈ ਤੇ ਉਸ ਹਿਸਟਰੀ ਵਾਲੀਆਂ ਥਾਵਾਂ ਨੂੰ ਅਸੀਂ ਵੇਖਣ ਜਾਂਦੇ ਹਾਂ। ਜਲਿਆਂ ਦਾ ਬਾਗ ਵੀ ਲੋਕੀ ਵੇਖਦੇ, ਕਿਲ੍ਹੇ ਵੀ ਪੁਰਾਣੇ ਵੇਖਦੇ ਆ। ਇਸ ਤੋਂ ਜਿਹੜੀ ਬੁੱਢਣ ਸ਼ਾਹ ਦੀ ਸਮਾਧ ਹੈ, ਉੱਥੇ ਜੇ ਕੋਈ ਇਹ ਕਹਿੰਦਾ ਵੀ ਸਿੱਖ ਇਸ ਕਰਕੇ ਵੀ ਉੱਥੇ ਨੰਬਰ 1 ਤੇ ਯਾਤਰਾ ਨਹੀਂ, ਨੰਬਰ 2 ਉੱਥੇ ਨਾ ਜਾਏ ਬਿਨਾਂ ਯਾਤਰਾ ਪੂਰੀ ਨਹੀਂ ਹੁੰਦੀ, ਇਹ ਵੀ ਗੱਪ ਹੈ। ਸਿੱਖ ਨੂੰ ਕੋਈ ਹਦਾਇਤ ਨਹੀਂ ਕਿ ਉਹ ਬੁੱਢਣ ਸ਼ਾਹ ਦੀ ਕਬਰ ਦੇ ਉੱਤੇ ਜਾਵੇ ਜਾਂ ਉਹਦੇ ਮਜ਼ਾਰ ਤੱਕ ਜਾਵੇ, ਤੇ ਨਾ ਹੀ ਸਿੱਖ ਨੂੰ ਕਿਸੇ ਮਜ਼ਾਰ ਤੇ ਜਾ ਕੇ ਮੱਥਾ ਟੇਕਣ ਦੀ ਇਜਾਜ਼ਤ ਹੈ। ਸਿੱਖੀ ਸਿਧਾਂਤਾਂ ਦੇ ਬਿਲਕੁਲ ਉਲਟ ਹੈ। ਸਿੱਖ ਕਦੇ ਕਿਸੇ ਮੰਦਰ, ਮਸਜਿਦ, ਸਮਾਧ ਜਾਂ ਗਿਰਜ ਇੱਥੇ ਜਾ ਕੇ ਪੂਜਾ ਨਹੀਂ ਕਰ ਸਕਦਾ, ਉੱਥੇ ਜਾ ਕੇ ਉਹਨਾਂ ਦੀ ਜਿਹੜੀ ਹੈ ਧਾਰਮਿਕ ਮਰਿਆਦਾ ਦਾ ਹਿੱਸਾ ਨਹੀਂ ਬਣ ਸਕਦਾ, ਉਹ ਜੋ ਜਾ ਸਕਦਾ ਹੈ। ਇਸੇ ਤਰ੍ਹਾਂ ਬੁੱਢਣ ਸ਼ਾਹ ਦੀ ਜੇਕਰ ਕਬਰ ਹੈ, ਉੱਥੇ ਜੇ ਕੋਈ ਸਿੱਖ ਜਾਂਦਾ ਹੈ, ਇਸ ਨੂੰ ਹਿਸਟੋਰੀਕਲੀ ਵੇਖਣ ਵਾਸਤੇ ਵੀ ਇਹ ਕਿਸ ਤਰ੍ਹਾਂ ਦੀ ਥਾਂ ਹੁੰਦੀ ਸੀ ਜਿੱਥੇ ਗੁਰੂ ਨਾਨਕ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਜਾਂ ਹੋਰ ਗੁਰੂ ਜਿਹੜੇ ਬਾਕੀ ਆਉਂਦੇ ਰਹੇ ਨੇ, ਮਿਲਦੇ ਰਹੇ ਨੇ, ਰਹਿੰਦੇ ਰਹੇ ਨੇ, ਉਹ ਉਹਨੂੰ ਵੇਖਣ ਜਾਂਦਾ ਤੇ ਫਿਰ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ, ਕਿਤੇ ਵੀ ਤੁਸੀਂ ਜਾ ਸਕਦੇ ਹੋ, ਕੋਈ ਵੀ ਜਗ੍ਹਾ ਵੇਖੀ ਜਾ ਸਕਦੀ ਹੈ। ਪਰ ਇਹ ਕਹਿਣਾ ਕਿ ਸਾਈਂ ਬੁੱਢਣ ਸ਼ਾਹ ਦੇ ਮਜ਼ਾਰ ਤੇ ਜਾਏ ਬਿਨਾਂ ਸਿੱਖ ਦੀ ਕੀਰਤਪੁਰ ਦੀ ਯਾਤਰਾ ਪੂਰੀ ਨਹੀਂ ਹੁੰਦੀ, ਇਹ ਗੱਪ ਹੈ। ਔਰ ਉਹਨਾਂ ਨੇ ਪ੍ਰਚਾਰੀ ਹੈ ਤਾਂ ਜੋ ਸਿੱਖ ਇੱਥੇ ਆਉਣ, ਇੱਥੇ ਮੱਥਾ ਟੇਕਣ, ਇੱਥੇ ਚੜ੍ਹਾਵਾ ਚੜ੍ਹਾਉਣ, ਜਿਹੜੀ ਕਿ ਹਰ ਡੇਰੇ ਦੇ ਉੱਤੇ ਦੀ ਆਦਤ ਹੁੰਦੀ ਹੈ। ਤੋ ਇਹ ਜਿਹੜੇ ਲੋਕ ਨੇ, ਇਹ ਗੁਰਦਿੱਤਾ ਦੇ ਜਾਂ ਬੁੱਢਣ ਸ਼ਾਹ ਦੇ ਜਾਂ Sri Chand ਦੇ ਚੇਲੇ ਨੇ, ਇਹ ਸਾਰੇ ਦੇ ਸਾਰੇ ਜਿਹੜੇ ਸਿੱਖਾਂ ਨੂੰ ਸਿੱਖੀ ਤੋਂ ਦੂਰ ਜਾ ਕੇ ਔਰ ਉਸੇ ਪੁਰਾਣੇ ਜਿਹੜੇ ਚੱਕਰ ਵਿੱਚ ਗੁੱਗਾ ਪੀਰ ਤੇ ਇੱਦਾਂ ਦੀਆਂ ਹਰਕਤਾਂ ਦੇ ਵਿੱਚ ਸ਼ਾਮਿਲ ਕਰਨਾ ਚਾਹੁੰਦੇ ਆ, ਇਸ ਤੋਂ ਬਚਣ ਦੀ ਜ਼ਰੂਰਤ ਹੈ। ਸ਼ੁਕਰੀਆ।